ਰਾਗ ਬਿਲਾਵਲ ਮਹੱਲਾ ਪੰਜਵਾ ਘਰ ਪੰਜਵਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮ੍ਰਿਤ ਮੰਡਲ ਜਗ ਸਾਜਿਆ, ਜਿਉ ਬਾਲੂ ਘਰ ਬਾਰ। ਬਿਨਸਤ ਬਾਰ ਨਾ ਲਾਗਈ, ਜਿਉ ਕਾਗਦ ਬੂੰਦਾਰ। ਸੁਨ ਮੇਰੀ ਮਨਸਾ ਮਨੈ ਮਾਹੇ, ਸਤ ਦੇਖ ਵਿਚਾਰ। ਸਿੱਧ ਸਾਧਿਕ ਗਿਰਹੀ ਜੋਗੀ, ਤਜ ਗਏ ਘਰ ਬਾਰ। ਰਹਾਉ। ਜੈਸਾ ਸੁਪਨਾ ਰੈਨ ਕਾ, ਤੈਸਾ ਸੰਸਾਰ। ਦ੍ਰਿਸ਼ਟਮਾਨ ਸਭ ਬਿਨਸੀਐ, ਕਿਆ ਲਗਹਿ ਗਵਾਰ। ਕਹਾ ਸੋ ਭਾਈ ਮੀਤ ਹੈ, ਦੇਖ ਨੈਣ ਪਸਾਰ। ਇਕ ਚਾਲੇ ਇਕ ਚਾਲ ਸਹੈ, ਸਭ ਆਪਣੀ ਵਾਰ। ਜਿਨ ਪੂਰਾ ਸਤਿਗੁਰ ਸੇਵਿਆ, ਸੇ ਅਸਥਿਰ ਹਰ ਦੁਆਰ। ਜਨ ਨਾਨਕ ਹਰ ਕਾ ਦਾਸ ਹੈ, ਰਾਖ ਪੈਜ ਮੁਰਾਰ। ਬਿਲਾਵਲ ਮਹੱਲਾ ਪੰਜਵਾ। ਲੋਕਨ ਕੀਆ ਵਡਿਆਈਆ, ਬਹਿ ਸੰਤਰ ਪਾਗਉ। ਜਿਉ ਮਿਲੈ ਪਿਆਰਾ ਆਪਣਾ, ਤੇ ਬੋਲ ਕਰਾਗਉ। ਜੋ ਪ੍ਰਭ ਜੀਉ ਦਇਆਲ ਹੋਏ, ਤਉ ਭਗਤੀ ਲਾਗਉ। ਲਪਟ ਰਹਿਓ ਮਨ ਬਾਸਨਾ, ਗੁਰ ਮਿਲ ਇਹ ਤਿਆਗਉ। ਰਹਾਉ। ਕਰੋ ਬੇਨਤੀ ਆਤ ਘਨੀ, ਇਹੋ ਜੀਉ ਹੋ ਮਾਗਉ। ਅਰਥ ਆਨ ਸਭ ਵਾਰਿਆ, ਪ੍ਰਿਯ ਨਿਮਖ ਸੁਹਾਗਉ। ਪੰਚ ਸੰਗ ਗੁਰ ਤੇ ਛੁਟੇ, ਦੋਖ ਅਰ ਰਾਗਉ। ਹਿਰਦੈ ਪ੍ਰਗਾਸ ਪ੍ਰਗਟ ਭਇਆ, ਨਿਸ ਬਾਸੁਰ ਜਾਗਉ। ਸਰਣ ਸੁਹਾਗਣ ਆਇਆ, ਜਿਸ ਮਸਤਕ ਭਾਗਉ।
ਨੰਨਾ।
ਨੰਨਾ ਠੀਕ ਹੈ। ਸਰਨ ਸੁਹਾਗਨ ਆਇਆ।
ਸਰਣ ਸੁਹਾਗਨ ਆਇਆ, ਜਿਸ ਮਸਤਕ ਭਾਗਉ। ਕਹੋ ਨਾਨਕ ਤਿਨ ਪਾਇਆ, ਤਨ ਮਨ ਸੀਤ ਲਾਗਉ। ਬਿਲਾਵਲ ਮਹੱਲਾ ਪੰਜਵਾ। ਲਾਲ ਰੰਗ ਤਿਸ ਕਉ ਲੱਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨਾ ਹੋਵਈ, ਨਹਿ ਲਾਗੈ ਦਾਗਾ। ਪ੍ਰਭ ਪਾਇਆ ਸੁਖਦਾਈਆ, ਮਿਲਿਆ ਸੁਖ ਪਾਏ। ਸਹਿਜ ਸਮਾਨਾ ਭੀਤਰੇ, ਛੋਡਿਆ ਨਹਿ ਜਾਏ।
ਕਾਹਲੀ ਨਾਲ ਇੱਥੇ ਸੁਖਦਾਇਆ ਪਾਠ ਕਰ ਜਾਂਦੇ ਹਨ।
ਰਹਾਉ।
ਧਿਆਨ ਨਾਲ ਦੇਖੋ, ਈੜੀ ਨੂੰ ਬਿਹਾਰੀ ਲੱਗੀ ਹੈ। ਪ੍ਰਭ ਪਾਇਆ ਸੁਖਦਾਈਆ, ਮਿਲਿਆ ਸੁਖ ਪਾਏ। ਸੁਖਦਾਈਆ ਇਸ ਬਿਹਾਰੀ ਨਾਲ ਪਾਠ ਕਰਨਾ ਹੈ, ਸਿਹਾਰੀ ਨਾਲ ਨਹੀਂ।
ਹਾਂਜੀ।
ਪ੍ਰਭ ਪਾਇਆ ਸੁਖਦਾਈਆ, ਮਿਲਿਆ ਸੁਖ ਪਾਏ। ਸਹਿਜ ਸਮਾਨਾ ਭੀਤਰੇ, ਛੋਡਿਆ ਨਹਿ ਜਾਏ। ਰਹਾਉ। ਜਰਾ ਮਰਾ ਨਹਿ ਵਿਆਪਈ, ਫਿਰ ਦੂਖ ਨਾ ਪਾਇਆ। ਜਰਾ ਮਰਾ ਨਹਿ ਵਿਆਪਈ, ਫਿਰ ਦੂਖ ਨਾ ਪਾਇਆ। ਪੀ ਅੰਮ੍ਰਿਤ ਆਘਾਨਿਆ, ਗੁਰ ਅਮਰ ਕਰਾਇਆ। ਜੋ ਸੋ ਜਾਣੈ ਜਿਨ ਚਾਖਿਆ, ਸੋ ਜਾਣੈ ਜਿਨ ਚਾਖਿਆ, ਹਰ ਨਾਮ ਅਮੋਲਾ। ਕੀਮਤ ਕਹੀ ਨਾ ਜਾਈਐ, ਕਿਆ ਕਹਿ ਮੁਖ ਬੋਲਾ। ਸਫਲ ਦਰਸ ਤੇਰਾ ਪਾਰ ਬ੍ਰਹਮ, ਗੁਣ ਨਿਧ ਤੇਰੀ ਬਾਣੀ। ਪਾਵੋ ਧੂਰ ਤੇਰੇ ਦਾਸ ਕੀ, ਨਾਨਕ ਕੁਰਬਾਣੀ। ਬਿਲਾਵਲ ਮਹੱਲਾ ਪੰਜਵਾ। ਰਾਖੋ ਆਪਣੀ ਸਰਣ ਪ੍ਰਭ, ਮੋਹਿ ਕਿਰਪਾ ਧਾਰੇ। ਸੇਵਾ ਕਛੂ ਨਾ ਜਾਣਉ, ਨੀਚ ਮੂਰਖਾਰੇ। ਸੇਵਾ ਕਛੂ ਨਾ ਜਾਣਉ, ਨੀਚ ਮੂਰਖਾਰੇ। ਮਾਨ ਕਰੋ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸਨ ਹਾਰੇ। ਰਹਾਉ।
ਨੀਚ ਮੂਰਖਾਰੇ, ਰੇ ਪਾਠ ਵੱਖਰਾ ਨਹੀਂ ਕਰਨਾ, ਨਾਲ ਹੀ ਜੁੜਿਆ ਹੋਇਆ ਸੰਬੰਧਕ ਪਾਠ ਹੈ ਮੂਰਖਾਰੇ। ਹਾਂਜੀ।
ਰਹਾਉ। ਹਮ ਅਵਗਨ ਕਰਹਿ ਅਸੰਖ ਨੀਤ, ਤੁਮ ਨਿਰਗੁਣ ਦਾਤਾਰੇ। ਦਾਸੀ ਸੰਗਤ ਪ੍ਰਭੂ ਤਿਆਗ, ਏ ਕਰਮ ਹਮਾਰੇ। ਤੁਮ ਦੇਵੋ ਸਭ ਕਿਛ ਦਇਆ ਧਾਰ, ਹਮ ਅਕਿਰਤ ਕਨਾਰੇ। ਲਾਗ ਪਰੇ ਤੇਰੇ ਦਾਨ ਸਿਉ, ਨਹਿ ਚਿਤ ਖਸਮਾਰੇ। ਤੁਝ ਤੇ ਬਾਹਰ ਕਿਛ ਨਹੀਂ, ਭਵ ਕਾਟਨ ਹਾਰੇ। ਕਹੋ ਨਾਨਕ ਸਰਣ ਦਇਆਲ ਗੁਰ, ਲੇਹੁ ਮੁਗਧ ਉਧਾਰੇ। ਬਿਲਾਵਲ ਮਹੱਲਾ ਪੰਜਵਾ। ਦੋਸ ਨਾ ਕਾਹੂ ਦੀਜੀਐ, ਪ੍ਰਭ ਆਪਣਾ ਧਿਆਈਐ। ਜਿਤ ਸੇਵਿਐ ਸੁਖ ਹੋਏ ਘਨਾ, ਮਨ ਸੋਈ ਗਾਈਐ। ਕਹੀਐ ਕਾਇ ਪਿਆਰੇ, ਤੁਝ ਬਿਨਾ ਤੁਮ ਦਇਆਲ ਸੁਆਮੀ, ਸਭ ਅਵਗਨ ਹਮਾ। ਰਹਾਉ। ਜਿਉ ਤੁਮ ਰਾਖੋ ਤਿਉ ਰਹਾ, ਅਵਰ ਨਹੀਂ ਚਾਰਾ। ਨੀ ਧਰਿਆ ਧਰ ਤੇਰੀਆ, ਇਕ ਨਾਮ ਆਧਾਰਾ। ਜੋ ਤੁਮ ਕਰਹੁ ਸੋਈ ਭਲਾ, ਮਨ ਲੇਤਾ ਮੁਕਤਾ। ਸਗਲ ਸਮਗਰੀ ਤੇਰੀਆ, ਸਭ ਤੇਰੀ ਜੁਗਤਾ। ਚਰਨ ਪਖਾਰੋ ਕਰ ਸੇਵਾ, ਜੇ ਠਾਕੁਰ ਭਾਵੈ। ਹੋ ਹੋ ਕਿਰਪਾਲ ਦਇਆਲ ਪ੍ਰਭ, ਨਾਨਕ ਗੁਣ ਗਾਵੈ। ਬਿਲਾਵਲ ਮਹੱਲਾ ਪੰਜਵਾ। ਮਿਰਤ ਹਸੈ ਸਿਰ ਊਪਰੇ, ਪਸੂਆ ਨਹੀਂ ਬੂਝੈ। ਬਾਦ ਸਾਦ ਅਹੰਕਾਰ ਮਹਿ, ਮਰਣਾ ਨਹੀਂ ਸੂਝੈ। ਸਤਿਗੁਰ ਸੇਵਹੁ ਆਪਣਾ, ਕਾਹੇ ਫਿਰਹੁ ਅਭਾਗੇ। ਦੇਖ ਕਸੁੰਭਾ ਰੰਗੁਲਾ, ਕਾਹੇ ਭੂਲ ਲਾਗੇ। ਰਹਾਉ। ਕਰ ਕਰ ਪਾਪ ਦਰਬ ਕੀਆ, ਵਰਤਣ ਕੈ ਤਾਈ। ਮਾਟੀ ਸਿਉ ਮਾਟੀ ਰਲੀ, ਨਾਂਗਾ ਉਠ ਜਾਈ। ਜਾ ਕੈ ਕੀਐ ਸ਼ਰਮ ਕਰੈ, ਤੇ ਬੈਰ ਬਿਰੋਧੀ। ਅੰਤ ਕਾਲ ਭਜ ਜਾਹੇਗੇ, ਕਾਹੇ ਜਲਹੁ ਕ੍ਰੋਧੀ। ਦਾਸ ਰੇਣ ਸੋਈ ਹੋਆ, ਜਿਸ ਮਸਤਕ ਕਰਮਾ। ਕਹੋ ਨਾਨਕ ਬੰਧਨ ਛੁਟੇ, ਸਤਿਗੁਰ ਕੀ ਸਰਨਾ।
ਅੰਤ ਕਾਲ ਭੱਜ ਜਾਹੇਂਗੇ, ਭੱਜ ਜਾਹੇਂਗੇ, ਭੱਜ ਜਾਣਗੇ ਸਾਰੇ ਅੰਤ ਦੇ ਸਮੇਂ। ਸੋ ਇੱਥੇ ਇਉਂ ਪਾਠ ਕਰਨਾ ਹੈ। ਆਰੰਭਲੀ ਪੰਕਤੀ ਮਿਰਤ ਹੱਸੈ ਸਿਰ ਊਪਰੇ। ਹੱਸੈ ਥੋੜਾ ਜਿਹਾ ਆਪਾਂ ਅਧਕ ਲਗਾ ਕੇ ਕਰ ਲਈਏ, ਜ਼ਿਆਦਾ ਅਰਥ ਸਪਸ਼ਟ ਹੁੰਦਾ ਹੈ। ਮਿਰਤ ਹੱਸੈ ਸਿਰ ਊਪਰੇ, ਪਸੂਆ ਨਹੀਂ ਬੂਝੈ। ਤੇ ਅੰਤ ਕਾਲ ਭੱਜ ਜਾਹੇਗੇ, ਕਾਹੇ ਜਲਹੁ ਕ੍ਰੋਧੀ। ਇਉਂ ਇਹ ਪਾਠ ਜਾਣਨੇ ਜੀ।
ਮਿਰਤ ਹਸੈ ਸਿਰ ਊਪਰੇ, ਪਸੂਆ ਨਹੀਂ ਬੂਝੈ। ਬਾਦ ਸਾਦ ਅਹੰਕਾਰ ਮਹਿ, ਮਰਣਾ ਨਹੀਂ ਸੂਝੈ। ਸਤਿਗੁਰ ਸੇਵਹੁ ਆਪਣਾ, ਕਾਹੇ ਫਿਰਹੁ ਅਭਾਗੇ। ਦੇਖ ਕਸੁੰਭਾ ਰੰਗਲਾ, ਕਾਹੇ ਭੂਲ ਲਾਗੇ। ਰਹਾਉ। ਕਰ ਕਰ ਪਾਪ ਦਰਬ ਕੀਆ, ਵਰਤਣ ਕੈ ਤਾਈ। ਮਾਟੀ ਸਿਉ ਮਾਟੀ ਰਲੀ, ਨਾਂਗਾ ਉਠ ਜਾਈ। ਜਾ ਕੈ ਕੀਐ ਸ਼ਰਮ ਕਰੈ, ਤੇ ਬੈਰ ਬਿਰੋਧੀ। ਅੰਤ ਕਾਲ ਭਜ ਜਾਹੇਗੇ, ਕਾਹੇ ਜਲਹੁ ਕ੍ਰੋਧੀ। ਦਾਸ ਰੇਣ ਸੋਈ ਹੋਆ, ਜਿਸ ਮਸਤਕ ਕਰਮਾ। ਕਹੋ ਨਾਨਕ ਬੰਧਨ ਛੁਟੇ, ਸਤਿਗੁਰ ਕੀ ਸਰਨਾ। ਬਿਲਾਵਲ ਮਹੱਲਾ ਪੰਜਵਾ। ਪਿੰਗੁਲ ਪਰਬਤ ਪਾਰ ਪਰੇ, ਖਲ ਚਤੁਰ ਬਕੀਤਾ। ਅੰਧੁਲੇ ਤ੍ਰਿ ਭਵਨ ਸੂਝਿਆ, ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ, ਸੁਨਹੁ ਮੇਰੇ ਮੀਤਾ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਰਹਾਉ। ਐਸੀ ਭਗਤ ਗੋਵਿੰਦ ਕੀ, ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਨੋ, ਤਿਸ ਅਭੈ ਦਾਨ ਦੀਤਾ।
ਸਿੰਘ ਬਿਲਾਈ ਹੋਇ ਗਇਓ ਤ੍ਰਿਣ ਮੇਰ ਦਖੀਤਾ, ਸ਼ਰਮ ਕਰਤੇ ਦਮ ਆਡਕਉ ਤੇ ਗਨੀ ਧਨੀਤਾ। ਕਵਨ ਵਡਾਈ ਕਹਿ ਸਕਉ ਬੇਅੰਤ ਗੁਨੀਤਾ, ਕਰ ਕਿਰਪਾ ਮੋਹਿ ਨਾਮ ਦੇਹੁ ਨਾਨਕ ਦਰ ਸਰੀਤਾ।
ਕਰ ਕਿਰਪਾ ਮੋਹਿ ਨਾਮ ਦੇਹੁ ਨਾਨਕ ਦਰ ਸਰੀਤਾ। ਇਹ ਪਾਠ ਇਉਂ ਜਾਣਨਾ। ਕਈਆਂ ਥਾਵਾਂ ਤੇ ਦਰ ਸਰੀਤਾ ਵੀ ਛਪਿਆ ਹੁੰਦਾ ਹੈ, ਉਹ ਅਰਥ ਲਈ ਦੂਸਰਾ ਪਾਠ ਹੈ। ਦਰ ਸਰੀਤਾ ਇਹ ਮੁੱਖ ਤੌਰ ਤੇ ਸ਼ੁੱਧ ਪਾਠ ਹੈ ਜੀ।
ਕਰ ਕਿਰਪਾ ਮੋਹਿ ਨਾਮ ਦੇਹੁ ਨਾਨਕ ਦਰ ਸਰੀਤਾ। ਬਿਲਾਵਲ ਮਹੱਲਾ ਪੰਜਵਾ। ਅਹੰ ਬੁੱਧ ਪਰ ਬਾਦ ਨੀਤ, ਲੋਭ ਰਸਨਾ ਸਾਦ। ਲਪਟ ਕਪਟ ਗ੍ਰਹਿ ਬੇਦਿਆ, ਮਿਥਿਆ ਬਿਖਿਆਦ। ਐਸੀ ਪੇਖੀ ਨੇਤਰ ਮਹਿ ਪੂਰੇ ਗੁਰ ਪ੍ਰਸਾਦ। ਰਾਜ ਮਿਲਖ ਧਨ ਜੋ ਬਨਾ ਨਾਮੈ ਬਿਨ ਬਾਦ। ਰਹਾਉ। ਰੂਪ ਧੂਪ ਸੋਗੰਧਤਾ ਕਾਪਰ ਭੋਗਾਦ, ਮਿਲਤ ਸੰਗ ਪਾਪਿਸ਼ਟ ਤਨ ਹੋਏ ਦੁਰਗਾਦ। ਫਿਰਤ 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 ਮਾਨੁਖ ਭਇਆ, ਖਿਨ ਭੰਗਨ ਦੇਹਾਦ। ਇਹ ਅਵਸਰ ਤੇ ਚੂਕਿਆ, ਬਹੁ ਜੋਨ ਪ੍ਰਮਾਦ। ਪ੍ਰਭ ਕਿਰਪਾ ਤੇ ਗੁਰ ਮਿਲੇ, ਹਰ ਹਰ ਬਿਸਮਾਦ। ਸੂਖ ਸਹਿਜ ਨਾਨਕ ਆਨੰਦ, ਤਾ ਕੈ ਪੂਰਨ ਨਾਦ।
ਮਿਲਤ ਸੰਗ ਪਾਪਿਸ਼ਟ ਤਨ। ਪਾਪਿਸ਼ਟ ਜਿਸ ਨੂੰ ਪਾਪ ਹੀ ਪਿਆਰਾ ਹੈ, ਪਾਪ ਹੀ ਜਿਸ ਦਾ ਇਸ਼ਟ ਹੈ। ਇਸ਼ਟ ਕਹਿੰਦੇ ਨੇ ਪਿਆਰੇ ਨੂੰ। ਸੋ ਪਾਪਿਸ਼ਟ ਪਾਠ ਕਰਨਾ ਹੈ, ਜਿਵੇਂ ਆਪ ਜੀ ਨੇ ਸਰਵਣ ਕੀਤਾ ਸੀ ਗੁਰਮੁਖਾਂ ਦੇ ਕੋਲੋਂ। ਵਿਸਰਾਮ ਤਨ ਤੇ ਲੱਗੇਗਾ। ਮਿਲਤ ਸੰਗ ਪਾਪਿਸ਼ਟ ਤਨ ਹੋਏ ਦੁਰਗਾਦ। ਹਾਂਜੀ
ਬਿਲਾਵਲ ਮਹੱਲਾ ਪੰਜਵਾ। ਚਰਨ ਭਏ ਸੰਤ ਬੋਹਿਥਾ, ਤਰੇ ਸਾਗਰ ਜੇਤ। ਮਾਰਗ ਪਾਏ ਉਦਿਆਨ ਮਹਿ, ਗੁਰ ਦਸੇ ਭੇਤ। ਹਰ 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 ਹਰੇ, ਹਰ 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 ਹੇਤ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਲੱਗਣੇ ਨੇ ਜਿਵੇਂ ਗੁਰਮੁਖਾਂ ਨੇ ਲਾ ਕੇ ਪਾਠ ਕੀਤਾ ਹੈ। ਹਰ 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 ਹਰੇ, ਹਰ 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 ਹੇਤ। ਹਾਂਜੀ।
ਹਰ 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 ਹਰੇ, ਹਰ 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 ਹੇਤ। ਊਠਤ ਬੈਠਤ ਸੋਵਤੇ, ਹਰ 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 ਚੇਤ। ਰਹਾਉ। ਪੰਚ ਚੋਰ ਆਗੈ ਭੱਗੇ, ਜਬ ਸਾਧ ਸੰਗੇਤ। ਪੂੰਜੀ ਸਾਬਤ ਘਣੋ ਲਾਭ, ਗ੍ਰਹਿ ਸੋਭਾ ਸੇਤ।
ਨਿਹਚਲ ਆਸਣ ਮਿਟੀ ਚਿੰਤ ਨਾਹੀ ਡੋਲੇਤ। ਭਰਮ ਭੁਲਾਵਾ ਮਿਟ ਗਿਆ ਪ੍ਰਭ ਪੇਖਤ ਨੇਤ। ਗੁਣ ਗਭੀਰ ਗੁਣ ਨਾਇਕਾ ਗੁਣ ਕਹੀਐ ਕੇਤ। ਨਾਨਕ ਪਾਇਆ ਸਾਧ ਸੰਗ ਹਰ ਹਰ ਅੰਮ੍ਰਿਤ। ਬਿਲਾਵਲ ਮਹੱਲਾ ਪੰਜਵਾ। ਬਿਨ ਸਾਧੂ ਜੋ ਜੀਵਨਾ ਤੇ ਤੋ ਬਿਰਥਾਰੀ। ਮਿਲਤ ਸੰਗ ਸਭ ਭਰਮ ਮਿਟੇ, ਮਿਲਤ ਸੰਗ ਸਭ ਭਰਮ ਮਿਟੇ, ਗਤ ਭਈ ਹਮਾਰੀ। ਜਾ ਦਿਨ ਭੇਟੇ ਸਾਧ ਮੋਹਿ ਓਆ ਦਿਨ ਬਲਿਹਾਰੀ। ਤਨ ਮਨ ਆਪਣੋ ਜੀਅਰਾ ਫਿਰ ਫਿਰ ਹਉ ਵਾਰੀ। ਰਹਾਉ। ਏਤ ਛਡਾਈ ਮੋਹਿ ਤੇ ਇਤਨੀ ਦ੍ਰਿੜਤਾਰੀ। ਸਗਲ ਰੇਨ ਇਹੋ ਮਨ ਭਇਆ ਬਿਨਸੀ ਬਿਨਸੀ ਅਪਧਾਰੀ। ਸਗਲ ਰੇਨ ਇਹੋ ਮਨ ਭਇਆ ਬਿਨਸੀ ਅਪਧਾਰੀ।
ਆਪ ਧਾਰੀ ਵੱਖਰਾ ਵੱਖਰਾ ਕਰਨਾ। ਆਪ ਧਾਰੀ ਬਿਨਸੀ ਆਪ ਧਾਰੀ ਵੱਖਰਾ ਵੱਖਰਾ।
ਸਗਲ ਰੇਨ ਇਹੋ ਮਨ ਭਇਆ ਬਿਨਸੀ ਆਪ ਧਾਰੀ। ਨਿੰਦ ਚਿੰਦ ਪਰ ਦੂਖਨਾ ਏ ਖਿਨ ਮਹਿ ਜਾਰੀ। ਦਇਆ ਮਇਆ ਅਰ ਨਿਕਟ ਪੇਖ ਨਾਹੀ ਦੂਰਾਰੀ। ਤਨ ਮਨ ਸੀਤਲ ਭਏ ਅਬ ਮੁਕਤੇ ਸੰਸਾਰੀ। ਹੀਤ ਚੀਤ ਸਭ ਪ੍ਰਾਨ ਧਨ ਨਾਨਕ ਦਰਸਾਰੀ। ਬਿਲਾਵਲ ਮਹੱਲਾ ਪੰਜਵਾ। ਟਹਿਲ ਕਰੋ ਤੇਰੇ ਦਾਸ ਕੀ ਪਗ ਝਾਰੋ ਬਾਲ। ਮਸਤਕ ਆਪਣਾ ਭੇਟ ਦੇਉ ਗੁਣ ਸੁਨੋ ਰਸਾਲ। ਤੁਮ ਮਿਲਤੇ ਮੇਰਾ ਮਨ ਜੀਉ ਤੁਮ ਮਿਲਹੁ ਦਇਆਲ। ਨਿਸਬਾਸੁਰ ਮਨ ਅਨੰਦ ਹੋਤ ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ ਤਿਨ ਲਾਗਉ ਪਾਲ। ਮੋਕਉ ਦੀਜੈ ਦਾਨ ਪ੍ਰਭ ਸੰਤਨ ਪਗ ਰਾਲ। ਉਕਤ ਸਿਆਣਪ ਕਛ ਨਹੀਂ ਨਾਹੀ ਕਛ ਘਾਲ। ਭ੍ਰਮ ਭੈ ਰਾਖੋ ਮੋਹ ਤੇ ਕਾਟੋ ਜਮ ਜਾਲ। ਬਿਨਉ ਕਰੋ ਕਰੁਣਾ ਪਤੇ ਪਿਤਾ ਪ੍ਰਤਪਾਲ। ਗੁਣ ਗਾਵੋ ਤੇਰੇ ਸਾਧ ਸੰਗ ਨਾਨਕ ਸੁਖ ਸਾਲ।
ਕਰੁਣਾ ਪਤੇ ਜਿਵੇਂ ਆਪ ਜੀ ਨੇ ਸਰਵਣ ਕੀਤਾ ਹੈ ਇਵੇਂ ਹੀ ਬੋਲਣਾ ਹੈ। ਕਰੁਣਾਪਤੇ ਨਹੀਂ ਕਹਿਣਾ, ਕਰੁਣਾ ਪਤੇ। ਹਾਂਜੀ।
ਬਿਲਾਵਲ ਮਹੱਲਾ ਪੰਜਵਾ। ਕੀਤਾ ਲੋੜ ਹੈ ਸੋ ਕਰਹਿ ਤੁਝ ਬਿਨ ਕੀਤਾ ਲੋੜ ਹੈ ਸੋ ਕਰਹਿ, ਤੁਝ ਬਿਨ ਕਛ ਨਾਹਿ। ਪ੍ਰਤਾਪ ਤੁਮਾਰਾ ਦੇਖ ਕੈ, ਜਮ ਦੂਤ ਛੱਡ ਜਾਹੇ। ਤੁਮਰੀ ਕਿਰਪਾ ਤੇ ਛੂਟੀਐ, ਬਿਨਸੈ ਅਹੰ ਮੇਵ। ਸਰਬ ਕਲਾ ਸਮਰੱਥ ਪ੍ਰਭ, ਪੂਰੇ ਗੁਰਦੇਵ। ਰਹਾਉ। ਖੋਜਤ ਖੋਜਤ ਖੋਜਿਆ, ਨਾਮੈ ਬਿਨ ਕੂਰ। ਜੀਵਨ ਸੁਖ ਸਭ ਸਾਧ ਸੰਗ, ਪ੍ਰਭ ਮਨਸਾ ਪੂਰ। ਜਿਤ ਜਿਤ ਲਾਵਹੁ ਤਿਤ ਤਿਤ ਲਗਹਿ, ਮਨ ਸਿਆਣਪ ਸਭ ਜਾਲੀ। ਜਿਤ ਜਿਤ ਲਾਵਹੁ ਤਿਤ ਤਿਤ ਲਗਹਿ, ਸਿਆਣਪ ਸਭ ਜਾਲੀ। ਜਤ ਕਤ ਤੁਮ ਭਰਪੂਰ ਹਹੋ, ਮੇਰੇ ਦੀਨ ਦਿਆਲੀ। ਸਭ ਕਿਛ ਤੁਮ ਤੇ ਮੰਗਨਾ, ਵਡ ਭਾਗੀ ਪਾਏ। ਨਾਨਕ ਕੀ ਅਰਦਾਸ ਪ੍ਰਭ, ਜੀਵਾ ਗੁਣ ਗਾਏ। ਬਿਲਾਵਲ ਮਹੱਲਾ ਪੰਜਵਾ। ਸਾਧ ਸੰਗਤ ਕੈ ਬਾਸਬੈ, ਕਲਮਲ ਸਭ ਨਸਨਾ। ਪ੍ਰਭ ਸੇਤੀ ਰੰਗ ਰਾਤਿਆ, ਤਾ ਤੇ ਗਰਭ ਨਾ ਗ੍ਰਸਨਾ। ਨਾਮ ਕਹਿਤ ਗੋਵਿੰਦ ਕਾ, ਸੂਚੀ ਭਈ ਰਸਨਾ। ਮਨ ਤਨ ਨਿਰਮਲ ਹੋਈ ਹੈ, ਗੁਰ ਕਾ ਜਪ ਜਪਨਾ। ਰਹਾਉ। ਹਰ ਰਸ ਚਾਖਤ ਧਰਾਪਿਆ, ਮਨ ਰਸ ਲੈ ਹਸਨਾ। ਬੁੱਧ ਪ੍ਰਗਾਸ ਪ੍ਰਗਟ ਭਈ, ਉਲਟ ਕਮਲ ਬਿਗਸਨਾ। ਸੀਤਲ ਸਾਤ ਸੰਤੋਖ ਹੋਏ, ਸਭ ਬੂਝੀ ਤ੍ਰਿਸ਼ਨਾ। ਦਹਿ ਦਿਸ ਧਾਵਤ ਮਿਟ ਗਏ, ਨਿਰਮਲ ਥਾਨ ਬਸਨਾ। ਰਾਖਨ ਹਾਰੈ ਰਾਖਿਆ, ਭਏ ਭ੍ਰਮ ਭਸਨਾ। ਨਾਮ ਨਿਧਾਨ ਨਾਨਕ ਸੁਖੀ, ਪੇਖ ਸਾਧ ਦਰਸਨਾ।
ਬੁੱਧ ਪ੍ਰਗਾਸ ਪ੍ਰਗਟ ਭਈ, ਉਲਟ ਕਮਲ ਬਿਗਸਨਾ। ਰਹਾਉ ਤੋਂ ਅਗਲੀਆਂ ਪੰਕਤੀਆਂ। ਉਲਟ ਕਮਲ ਬਿਗਸਨਾ, ਇੱਥੇ ਬਿਗਸਨਾ ਨਹੀਂ ਬੋਲਣਾ, ਚਾਲ ਮੁਤਾਬਕ ਬਿਗਸਨਾ ਪਾਠ ਕਰਨਾ, ਅਧਕ ਵੀ ਨਹੀਂ ਲਗਾਉਣਾ, ਬਿਗਸਨਾ ਇਉਂ ਪੋਲਾ ਬੋਲਣਾ ਹੈ। ਅੰਤਲੀ ਪੰਕਤੀ ਜਿਵੇਂ ਆਪ ਜੀ ਨੇ ਸਰਵਣ ਕੀਤੀ ਹੈ, ਨਾਮ ਨਿਧਾਨ ਨਾਨਕ ਸੁਖੀ ਪੇਖ ਸਾਧ ਦਰਸਨਾ। ਇੱਥੇ ਦਰਸਨਾ ਨਹੀਂ ਆਵੇਗਾ, ਦਰਸਨਾ ਪਾਠ ਕਰਨਾ ਜੀ। ਹਾਂਜੀ।
ਬਿਲਾਵਲ ਮਹੱਲਾ ਪੰਜਵਾ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋਹਿ ਨਿਹਾਲ। ਰਾਜ ਮਿਲਖ ਸਿਕਦਾਰੀਆ, ਅਗਨੀ ਮਹਿ ਜਾਲ। ਸੰਤ ਜਨਾ ਕਾ ਛੋਹਰਾ, ਤਿਸ ਚਰਣੀ ਲਾਗ। ਮਾਇਆ ਧਾਰੀ ਛਤਰਪਤ, ਤਿਨ ਛੋਡਉ ਤਿਆਗ। ਰਹਾਉ।
ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ।
ਸੰਤਨ ਕਾ ਦਾਨਾ ਰੂਖਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਇੱਥੇ ਦਾਨਾ ਨਹੀਂ ਬੋਲਣਾ, ਦਾਨਾ, ਸੰਤਾਂ ਦਾ ਰੁੱਖਾ ਦਾਣਾ, ਭਾਵ ਜੋ ਰੁੱਖਾ ਮਿੱਸਾ ਭੋਜਨ ਹੈ ਨਾ ਗੁਰਮੁਖਾਂ ਦੀ ਸੰਗਤ ਵਿੱਚ, ਉਹ ਵੀ ਸਾਰੇ ਸੁੱਖਾਂ ਦਾ ਭੰਡਾਰ ਹੈ ਤੇ ਆਨੰਦ ਦਾ ਖਜ਼ਾਨਾ ਹੈ। ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਮਨਮੁਖਾਂ ਦੇ ਘਰ 36 ਪ੍ਰਕਾਰ ਦੇ ਵਧੀਆ ਤੋਂ ਵਧੀਆ ਭੋਜਨ ਵੀ ਜ਼ਹਿਰ ਦੀ ਤਰ੍ਹਾਂ ਹਨ। ਇਉਂ ਪ੍ਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਸਤਿਗੁਰੂ ਸੱਚੇ ਪਾਤਸ਼ਾਹ ਦੱਸ ਰਹੇ ਨੇ। ਸੰਗਤ ਕਰਦਿਆਂ, ਬਾਣੀ ਪੜ੍ਹਦਿਆਂ, ਨਾਮ ਜਪਦਿਆਂ ਔਰ ਨਾਮ ਜਪਣ ਵਾਲਿਆਂ ਦੀ ਸੰਗਤ ਕਰਦਿਆਂ ਗਰੀਬੀ ਵਿੱਚ ਵੀ ਸੁੱਖ ਨੇ। ਤੇ ਜਿੱਥੇ ਪ੍ਰਮਾਤਮਾ ਦਾ ਨਾਮ ਨਹੀਂ, ਜਿੱਥੇ ਸੰਗਤ ਨਹੀਂ, ਜਿੱਥੇ ਸ਼ੁਭ ਗੁਣ ਨਹੀਂ, ਉਹ ਅਮੀਰੀ ਵੀ ਮਾੜੀ ਹੈ, ਉਹਦੇ ਤੋਂ ਆਪਾਂ ਬਚੀਏ। ਉਹਨਾਂ ਅਮੀਰਾਂ ਦੀ ਕੁਸੰਗਤ ਤੋਂ ਬਚੀਏ ਜਿਹੜੇ ਪ੍ਰਮਾਤਮਾ ਦੇ ਨਾਮ ਤੋਂ ਵਿਹੂਣੇ ਹਨ। ਹਾਂਜੀ।
ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ। ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਭਗਤ ਜਨਾ ਕਾ ਲੂਗਰਾ ਓਢ ਨਗਨ ਨਾ ਹੋਈ। ਸਾਕਤ ਸਿਰ ਪਾਉ ਰੇਸ਼ਮੀ ਪਹਿਰਤ ਪਤ ਖੋਈ। ਸਾਕਤ ਸਿਉ ਮੁਖ ਜੋਰੀਐ ਮੁਖ ਜੋਰਿਐ। ਸਾਕਤ ਸਿਉ ਮੁਖ ਜੋਰਿਐ ਅਧ ਵਿਚਹੁ ਟੂਟੈ। ਹਰ ਜਨ ਕੀ ਸੇਵਾ ਜੋ ਕਰੇ ਇਤ ਊਤ ਹੈ ਛੂਟੈ। ਸਭ ਕਿਛ ਤੁਮ ਹੀ ਤੇ ਹੋਆ ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ।
ਸਾਕਤ ਸਿਓ ਮੁਖ ਜੋਰਿਐ ਅਧ ਵਿਚਹੁ ਟੂਟੈ। ਆਪਾਂ ਨੂੰ ਪਾਠ ਦੇ ਦਰਸ਼ਨ ਵੀ ਹੁੰਦੇ ਨੇ, ਜਿਹਨ ਵਿੱਚ ਵੀ, ਸਾਡੀ ਸੋਚ ਵਿੱਚ ਵੀ ਉਚਾਰਨ ਸਹੀ ਹੁੰਦਾ ਹੈ, ਪਰ ਕਦੇ ਰਸਨਾ ਹੀ ਟਪਲਾ ਖਾ ਜਾਂਦੀ ਹੈ ਤੇ ਆਪਾਂ ਜੋਰੀਐ ਬੋਲ ਜਾਂਦੇ ਹਾਂ। ਇਹ ਨਹੀਂ ਕਿ ਗਲਤੀ ਹੋਈ, ਪਰ ਬੋਲਣ ਦੇ ਵਿੱਚ ਸਾਡੇ ਫਰਕ ਪੈ ਜਾਂਦਾ ਹੈ। ਇਹ ਸਾਡੇ ਕੋਲੋਂ ਆਮ ਹੀ ਇਸ ਤਰ੍ਹਾਂ ਹੋ ਜਾਂਦਾ ਹੈ। ਸੋ ਖਿਆਲ ਰੱਖਣਾ, ਸਾਕਤ ਸਿਓ ਮੁਖ ਜੋਰਿਐ ਅਧ ਵਿਚਹੁ ਟੂਟੈ। ਸਿਹਾਰੀ ਲੱਗੀ ਹੈ ਰਾਰੇ ਨੂੰ, ਇਸ ਦੇ ਉਚਾਰਨ ਵੱਲੇ ਖਿਆਲ ਰੱਖਣਾ ਜੀ।
ਬਿਲਾਵਲ ਮਹੱਲਾ ਪੰਜਵਾ। ਸ਼ਰਵਨੀ ਸੁਨੋ ਹਰ ਹਰ ਹਰੇ, ਠਾਕੁਰ ਜਸ ਗਾਵੋ। ਸੰਤ ਚਰਨ ਕਰ ਸੀਸ ਧਰ, ਹਰ ਨਾਮ ਧਿਆਵੋ। ਕਰ ਕਿਰਪਾ ਦਇਆਲ ਪ੍ਰਭ, ਇਹ ਨਿਧ ਸਿਧ ਪਾਵੋ। ਸੰਤ ਜਨਾ ਕੀ ਰੇਣੁਕਾ ਲੈ ਮਾਥੈ ਲਾਵੋ।
ਸੰਤ ਚਰਨ ਕਰ ਸੀਸ ਧਰ।
ਰਹਾਉ।
ਸੰਤਾਂ ਦੇ ਚਰਨਾਂ ਤੇ ਕਰ ਕਹਿੰਦੇ ਨੇ ਹੱਥ ਨੂੰ, ਆਪਣਾ ਹੱਥ ਵੀ ਤੇ ਆਪਣਾ ਸਿਰ ਵੀ ਧਰੀਏ, ਪ੍ਰਮਾਤਮਾ ਦਾ ਨਾਮ ਧਿਆਈਏ। ਸੰਤ ਚਰਨ ਕਰ ਸੀਸ ਧਰ, ਹਰ ਨਾਮ ਧਿਆਵੋ।
ਸੰਤ ਚਰਨ ਕਰ ਸੀਸ ਧਰ, ਹਰ ਨਾਮ ਧਿਆਵੋ। ਕਰ ਕਿਰਪਾ ਦਇਆਲ ਪ੍ਰਭ, ਇਹ ਨਿਧ ਸਿਧ ਪਾਵੋ। ਸੰਤ ਜਨਾ ਕੀ ਰੇਣੁਕਾ, ਲੈ ਮਾਥੈ ਲਾਵੋ। ਰਹਾਉ। ਨੀਚ ਤੇ ਨੀਚ ਅਤ ਨੀਚ ਹੋਏ, ਕਰ ਬਿਨੋ ਬੁਲਾਵੋ। ਪਾਵ ਮਲੋਆ ਆਪ ਤਿਆਗ, ਸੰਤ ਸੰਗ ਸਮਾਵੋ। ਸਾਸ ਸਾਸ ਨਹਿ ਵੀਸਰੈ, ਅਨ ਕਤਹਿ ਨਾ ਧਾਵੋ। ਸਫਲ ਦਰਸ਼ਨ ਗੁਰ ਭੇਟੀਐ, ਮਾਨ ਮੋਹ ਮਿਟਾਵੋ। ਸਤ ਸੰਤੋਖ ਦਇਆ ਧਰਮ ਸੀਗਾਰ ਬਨਾਵੋ। ਸਫਲ ਸੁਹਾਗਣ ਨਾਨਕਾ, ਆਪਣੇ ਪ੍ਰਭ ਭਾਵੋ। ਬਿਲਾਵਲ ਮਹੱਲਾ ਪੰਜਵਾ। ਅਟਲ ਬਚਨ ਸਾਧੂ ਜਨਾ, ਸਭ ਮਹਿ ਪ੍ਰਗਟਾਇਆ। ਜਿਸ ਜਨ ਹੋਆ ਸਾਧ ਸੰਗ, ਤਿਸ ਭੇਟੈ ਹਰ ਰਾਇਆ। ਇਹ ਪ੍ਰਤੀਤ ਗੋਵਿੰਦ ਕੀ, ਜਪ ਹਰ ਸੁਖ ਪਾਇਆ। ਅਨਿਕ ਬਾਤਾ ਸਭ ਕਰ ਰਹੇ, ਗੁਰ ਘਰ ਲੈ ਆਇਆ। ਰਹਾਉ। ਸਰਣ ਪਰੇ ਕੀ ਰਾਖਤਾ, ਨਾਹੀ ਸਹਸਾਇਆ। ਕਰਮ ਭੂਮ ਹਰ ਨਾਮ ਬੋਏ, ਔਸਰ ਦੁਲਭਾਇਆ। ਅੰਤਰ ਜਾਮੀ ਆਪ ਪ੍ਰਭ, ਸਭ ਕਰੇ ਕਰਾਇਆ। ਪਤਿਤ ਪੁਨੀਤ ਘਣੇ ਕਰੇ, ਠਾਕੁਰ ਬਿਰਦਾਇਆ। ਮਤ ਭੂਲਹੁ ਮਾਨੁਖ ਜਨ, ਮਾਇਆ ਭਰਮਾਇਆ। ਨਾਨਕ ਤਿਸ ਪਤ ਰਾਖਸੀ, ਜੋ ਪ੍ਰਭ ਪਹਿਰਾਇਆ। ਬਿਲਾਵਲ ਮਹੱਲਾ ਪੰਜਵਾ। ਮਾਟੀ ਤੇ ਜਿਨ ਸਾਜਿਆ, ਕਰ ਦੁਰਲਭ ਦੇਹ। ਅਨਕ ਛਿਦਰ ਮਨ ਮਹਿ ਢਕੇ, ਨਿਰਮਲ ਦ੍ਰਿਸ਼ਟੇਹ। ਕਿਉ ਬਿਸਰੈ ਪ੍ਰਭ ਮਨੈ ਤੇ, ਜਿਸ ਕੇ ਗੁਣ ਏਹ। ਪ੍ਰਭ ਤਜ ਰਚੇ ਜੇ ਆਨ ਸਿਉ, ਸੋ ਰਲੀਐ ਖੇਹ। ਰਹਾਉ। ਸਿਮਰਹੁ ਸਿਮਰਹੁ ਸਾਸ ਸਾਸ, ਮਤ ਬਿਲਮ ਕਰੇਹ। ਛੋਡ ਪਰਪੰਚ ਪ੍ਰਭ ਸਿਉ ਰਚਹੁ, ਤਜ ਕੂੜੇ ਨੇਹ। ਜਿਨ ਅਨਕ ਏਕ ਬਹੁ ਰੰਗ ਕੀਏ, ਹੈ ਹੋਸੀ ਏਹ। ਕਰ ਸੇਵਾ ਤਿਸ ਪਾਰ ਬ੍ਰਹਮ, ਗੁਰ ਤੇ ਮਤ ਲੇਹ। ਊਚੇ ਤੇ ਊਚਾ ਵੱਡਾ, ਸਭ ਸੰਗ ਬਰਨੇਹ। ਦਾਸ ਦਾਸ ਕੋ ਦਾਸਰਾ, ਨਾਨਕ ਕਰ ਲੇਹ।
ਬਿਲਾਵਲ ਮਹੱਲਾ ਪੰਜਵਾ। ਏਕ ਟੇਕ ਗੋਵਿੰਦ ਕੀ ਤਿਆਗੀ ਅਨ ਆਸ, ਸਭ ਊਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ, ਪ੍ਰਭ ਸਰਣੀ ਪਾਹੇ, ਪਰਮੇਸ਼ਰ ਕਾ ਆਸਰਾ, ਸੰਤਨ ਮਨ ਮਾਹੇ। ਰਹਾਉ। ਆਪ ਰਖੈ ਆਪ ਦੇਵਸੀ, ਆਪੇ ਪ੍ਰਤਪਾਰੈ, ਦੀਨ ਦਿਆਲ ਕਿਰਪਾ ਨਿਧੇ, ਸਾਸ ਸਾਸ ਸਮਾਰੈ। ਕਰਨਹਾਰ ਜੋ ਕਰ ਰਹਿਆ, ਸਾਈ ਵਡਿਆਈ, ਗੁਰ ਪੂਰੈ ਉਪਦੇਸਿਆ, ਸੁਖ ਖਸਮ ਰਜਾਈ। ਚਿੰਤ ਅੰਦੇਸਾ ਗਣਤ ਤਜ, ਜਨ ਹੁਕਮ ਪਛਾਤਾ, ਨਹਿ ਬਿਨਸੈ ਨਹਿ ਛੋਡ ਜਾਏ, ਨਾਨਕ ਰੰਗ ਰਾਤਾ।
ਚਿੰਤ ਅੰਦੇਸਾ ਗਣਤ ਤਜ ਜਨ ਹੁਕਮ ਪਛਾਤਾ। ਕਈ ਵਾਰ ਆਪਾਂ ਬੇਧਿਆਨੀ ਵਿੱਚ ਜਿਨ ਹੁਕਮ ਪਛਾਤਾ ਪੜ੍ਹ ਜਾਂਦੇ ਹਾਂ, ਸੋ ਖਿਆਲ ਰੱਖਣਾ, ਜਿਨ ਨਹੀਂ ਜਨ ਹੁਕਮ ਪਛਾਤਾ। ਹਾਂਜੀ।
ਬਿਲਾਵਲ ਮਹੱਲਾ ਪੰਜਵਾ। ਮਹਾ ਤਪਤ ਤੇ ਸਾਂਤ ਭਈ,
ਮਹਾ
ਮਹਾ ਤਪਤ ਤੇ ਭਈ ਸਾਂਤ, ਪਰਸਤ ਪਾਪ ਨਾਠੇ, ਅੰਧ ਕੂਪ ਮਹਿ ਗਲਤ ਥੇ, ਕਾਢੇ ਦੇ ਹਾਥੇ।
ਅੰਧ ਕੂਪ ਮਹਿ ਗਲਤ ਥੇ, ਜਿਵੇਂ ਗੁਰਮੁਖਾਂ ਨੇ ਇਹ ਉਚਾਰਨ ਕੀਤਾ ਹੈ, ਚੇਤੇ ਰੱਖਣਾ। ਗਲਤ ਇਉਂ ਨਹੀਂ ਬੋਲ ਜਾਣਾ ਤੇ ਗਲਤ ਵੀ ਨਹੀਂ ਕਹਿਣਾ। ਜੇ ਆਪਾਂ ਕਹਿ ਦਈਏ ਗਲਤ ਥੇ, ਇਹ ਵੀ ਅਸ਼ੁੱਧ ਹੋ ਜਾਵੇਗਾ। ਗਲਤ ਥੇ, ਅੰਧ ਕੂਪ ਮਹਿ ਗਲਤ ਥੇ, ਕਾਢੇ ਦੇ ਹਾਥੇ। ਸੋ ਇਸ ਅੰਨ੍ਹੇ ਖੂਹ ਰੂਪੀ ਸੰਸਾਰ ਵਿੱਚ ਵਿਸ਼ਿਆਂ ਵਿਕਾਰਾਂ ਵਿੱਚ ਗਲਦੇ ਜਾ ਰਹੇ ਸਾਂ, ਸਤਿਗੁਰਾਂ ਨੇ ਹੱਥ ਦੇ ਕੇ ਕੱਢ ਲਿਆ। ਇਉਂ ਗਲਤ ਥੇ, ਇਉਂ ਪਾਠ ਕਰਨਾ ਹੈ ਜੀ।
ਅੰਧ ਕੂਪ ਮਹਿ ਗਲਤ ਥੇ, ਕਾਢੇ ਦੇ ਹਾਥੇ। ਓਏ ਹਮਾਰੇ ਸਾਜਨਾ, ਹਮ ਉਨ ਕੀ ਰੇਨ, ਜਿਨ ਭੇਟਤ ਹੋਵਤ ਸੁਖੀ, ਜਿਨ ਭੇਟਤ ਹੋਵਤ ਸੁਖੀ, ਜੀਅ ਦਾਨ ਦੇਨ। ਰਹਾਉ। ਪਰਾ ਪੂਰਬਲਾ ਲਿਖਿਆ, ਮਿਲਿਆ ਅਬ ਆਏ, ਬਸਤ ਸੰਗ ਹਰ ਸਾਧ ਕੈ, ਪੂਰਨ ਆਸਾਏ। ਭੈ ਬਿਨਸੇ ਤਿਹੁ ਲੋਕ ਕੇ, ਪਾਏ ਸੁਖ ਥਾਨ, ਦਇਆ ਕਰੀ ਸਮਰੱਥ ਗੁਰ, ਬਸਿਆ ਮਨ ਨਾਮ। ਨਾਨਕ ਕੀ ਤੂੰ ਟੇਕ ਪ੍ਰਭ, ਤੇਰਾ ਆਧਾਰ, ਕਰਨ ਕਾਰਨ ਸਮਰੱਥ ਪ੍ਰਭ, ਹਰ ਅਗਮ ਅਪਾਰ। ਬਿਲਾਵਲ ਮਹੱਲਾ ਪੰਜਵਾ। ਸੋਈ ਮਲੀਨ ਦੀਨ ਹੀਨ, ਜਿਸ ਪ੍ਰਭ ਬਿਸਰਾਨਾ, ਕਰਨੈ ਹਾਰ ਨਾ ਬੂਝਈ, ਆਪ ਗਨੈ ਬੇਗਾਨਾ।
ਦੂਖ ਤਦੇ ਜਦ ਵੀਸਰੈ, ਸੁਖ ਪ੍ਰਭ ਚਿਤ ਆਏ। ਸੰਤਨ ਕੈ ਆਨੰਦ ਏਹੋ, ਨਿਤ ਹਰ ਗੁਣ ਗਾਏ। ਰਹਾਉ। ਊਚੇ ਤੇ ਨੀਚਾ ਕਰੈ, ਨੀਚ ਖਿਨ ਮਹਿ ਥਾਪੈ। ਕੀਮਤ ਕਹੀ ਨਾ ਜਾਈਐ, ਠਾਕੁਰ ਪਰਤਾਪੈ। ਪੇਖਤ ਲੀਲਾ ਰੰਗ ਰੂਪ, ਚਲਨੈ ਦਿਨ ਆਇਆ। ਸੁਪਨੇ ਕਾ ਸੁਪਨਾ ਭਇਆ, ਸੰਗ ਚੱਲਿਆ ਕਮਾਇਆ। ਕਰਨ ਕਾਰਨ ਸਮਰੱਥ ਪ੍ਰਭ, ਤੇਰੀ ਸਰਣਾਈ। ਹਰ ਦਿਨ ਸਰੈਣ ਨਾਨਕ ਜਪੈ, ਸਦ ਸਦ ਬਲ ਜਾਈ। ਬਿਲਾਵਲ ਮਹੱਲਾ ਪੰਜਵਾ। ਜਲ ਢੋਵਉ ਇਹ ਸੀਸ ਕਰ, ਕਰ ਪਗ ਪਖਲਾਵਉ।
ਸੀਸ ਕਰ।
ਜਲ ਢੋਵਉ ਇਹ ਸੀਸ ਕਰ, ਕਰ ਪਗ ਪਖਲਾਵਉ। ਬਾਰ ਜਾਉ ਲਖ ਬੇਰੀਆ, ਦਰਸ ਦੇਖ ਦਰਸ ਪੇਖ ਜੀਵਾਵਉ। ਬਾਰ ਜਾਉ ਲਖ ਬੇਰੀਆ, ਦਰਸ ਪੇਖ ਜੀਵਾਵਉ। ਕਰੋ ਮਨੋਰਥ ਮਨੈ ਮਾਹੇ, ਆਪਣੇ ਪ੍ਰਭ ਤੇ ਪਾਵਉ। ਦੇਉ ਸੂਹਨੀ ਸਾਧ ਕੈ, ਬੀਜਨ ਢੋ ਲਾਵਉ। ਰਹਾਉ। ਅੰਮ੍ਰਿਤ ਗੁਣ ਸੰਤ ਬੋਲਤੇ, ਸੁਣ ਮਨਹਿ ਪੀ ਲਾਵਉ। ਓਆ ਰਸ ਮਹਿ ਸਾਂਤ ਤ੍ਰਿਪਤ ਹੋਏ, ਬਿਖੈ ਜਲਨ ਬੁਝਾਵਉ, ਬਿਖੈ ਜਲਨ ਬੁਝਾਵਉ। ਜਬ ਭਗਤ ਕਰਹਿ ਸੰਤ ਮੰਡਲੀ, ਤਿਨ ਮਿਲ ਹਰ ਗਾਵਉ। ਕਰੋ ਨਮਸਕਾਰ ਭਗਤ ਜਨ, ਧੂਰ ਮੁਖ ਲਾਵਉ। ਊਠਤ ਬੈਠਤ ਜਪਉ ਨਾਮ, ਇਹੋ ਕਰਮ ਕਮਾਵਉ। ਊਠਤ ਬੈਠਤ ਜਪਉ ਨਾਮ, ਇਹੋ ਕਰਮ ਕਮਾਵਉ। ਨਾਨਕ ਕੀ ਪ੍ਰਭ ਬੇਨਤੀ, ਹਰ ਸਰਨ ਸਮਾਵਉ।